ਇਹ ਚਿੱਤ ਤੇ ਛਿੱਟਾ ਪੈ ਜਾਂਦਾ ਕੋਈ ਨਾ ਕੋਈ, ਇਹ ਤਾਂ ਛਿੱਟਾ ਪੈ ਜਾਂਦਾ, ਉਹ ਤੇ ਛਿੱਟਾ ਵੀ ਨਹੀਂ ਪੈਂਦਾ, ਉਹ ਤਾਂ ਬਹੁਤ ਦੂਰ ਰਹਿੰਦਾ ਛਿੱਟੇ ਤੇ ਵੀ। ਫਿਰ ਉਹ ਨਾਭ ਸਰੋਜ ਤੇ ਵਿਸ਼ਵ ਕਰਤਾ ਜੀਵ ਹੈ।
ਬਿਸ ਕਰਤਾ।
ਕਿਹਨੇ ਸਿਰਜਿਆ? ਪਰਮੇਸ਼ਰ ਨੇ। ਬ੍ਰਹਮਾ ਵਿਸ਼ਨ ਸਿਰੇ ਤਾਂ ਅਗਣਤ ਕੀ ਹੋਏ ਸਾਰੇ ਜੀਵ ਬ੍ਰਹਮਾ ਵਿਸ਼ਨ ਦੋ ਹਿੱਸਿਆਂ 'ਚ।
ਅਗਣਤ।
ਦਾਲ ਹੈ ਨਾ, ਉਹ ਦਾਲ ਹੈ ਇੱਕ ਬ੍ਰਹਮਾ ਅੱਧਾ ਵਿਸ਼ਨ ਹੈ, ਅੱਧਾ ਬ੍ਰਹਮਾ ਅੱਧਾ ਵਿਸ਼ਨ ਹੈ, ਦੋ ਹਿੱਸਿਆਂ 'ਚ ਸੰਸਾਰ 'ਚ ਦੋ ਹਿੱਸਿਆਂ 'ਚ ਹੈ। ਜਾਂ ਜਾਂ ਸੁਪਨਾ ਆਉਂਦਾ ਦੋ ਹਿੱਸਿਆਂ 'ਚ, ਇਕੱਲਾ ਹੁੰਦਾ ਫਿਰ ਮਨ ਮਰਿਆ ਹੋਇਆ ਹੁੰਦਾ, ਫਿਰ ਉਹ 'ਚ ਸਮਾਇਆ ਹੋਇਆ ਹੁੰਦਾ। ਜਿਵੇਂ ਤਲਵਾਰ ਦੇ ਦੋ ਹਿੱਸੇ ਨੇ, ਜਦ ਤਲਵਾਰ ਬਾਹਰ ਕੱਢ ਲਈ ਮਿਆਨ ਅੱਡ ਹੋ ਜਾਂਦਾ, ਤਲਵਾਰ ਅੱਡ ਹੋ ਜਾਂਦੀ ਹੈ। ਜੇ ਤਲਵਾਰ ਬੰਦ ਹੈ ਫਿਰ ਮਿਆਨ ਹੀ ਦੀਂਦਾ। ਇਹ ਦੋ ਵੀ ਨੇ, ਇੱਕ ਵੀ ਹੈ। ਜੇ ਬੇਹੋਸ਼ੀ ਦੀ ਹਾਲਤ 'ਚ ਫਿਰ ਤਲਵਾਰ ਮਿਆਨ 'ਚ ਹੋ ਜਾਂਦੀ ਹੈ ਇਹਦੀ, ਫਿਰ ਮਿਆਨ ਤੇ ਬਾਹਰ ਨਹੀਂ ਹੁੰਦੀ ਤਲਵਾਰ। ਹਾਂਜੀ।
ਸੁਰਤ ਮੈਲ ਤੇ ਦੈਂਤ ਰਚੇ ਜੁਗਤਾ।
ਸੁਰਤ ਮੈਲ, ਸੁਰਤ ਮੈਲ ਸੀ, ਸੁਣਿਆ ਕੁਛ ਸੀ ਸਮਝ ਕੁਛ ਲਿਆ, ਪੜਿਆ ਕੁਛ ਸੀ ਸਮਝ ਕੁਛ ਲਿਆ। ਉਹ ਜਿਹੜੀ ਮੈਲ ਸੀ ਨਾ, ਉਹਦੇ ਨਾਲ ਰਾਖਸ਼ ਪੈਦਾ ਹੋਏ ਨੇ ਸਾਰੇ। ਉਹਨੇ ਤਾਂ ਮੈਸੇਜ ਕੁਛ ਭੇਜਿਆ ਸੀ, ਆਹ ਕੁਛ ਲਿਖਿਆ ਆਇਆ ਸਮਝੀ ਅਸੀਂ ਕੁਛ ਬੈਠੇ ਹਾਂ, ਪੱਥਰ ਦੀ ਮੂਰਤੀ ਬਣਾਏ ਬੈਠੇ ਹਾਂ। ਤੇ ਤੈਂ ਤੇ ਇਹਦੇ ਨਾਲ ਪੈਦਾ ਹੋਏ ਨੇ, ਤੇ ਹੋਰ ਕਿਹਦੇ ਨਾਲ ਪੈਦਾ ਹੋਏ ਨੇ?
ਸੁਰਤ
ਪਰਮੇਸ਼ਰ ਨੇ ਥੋੜੀ ਦੈਂਤ ਪੈਦਾ ਕੀਤੇ ਨੇ। ਸੁਭਾਅ ਐਸੇ ਨੇ ਬਦਲਿਆ, ਐਸੇ ਦਾ ਰੰਗ ਚੜਿਆ, ਪੁੱਠੀ ਮੱਤ ਇਸੇ ਨਾਲ ਹੋਈ ਹੋਈ ਆ। ਜੋ ਸੁਣਿਆ ਗਲਤ ਸਮਝ ਲਿਆ, ਗਲਤ ਪ੍ਰਚਾਰ ਹੋ ਗਿਆ, ਦੂਜਿਆਂ ਨੇ ਗਲਤ ਸੁਣ ਲਿਆ, ਇਹਦੇ ਨਾਲ ਬੁੱਧੀ ਪੁੱਠੀ ਹੋ ਗਈ, ਰਾਖਸ਼ ਹੋ ਗਏ।
ਸੁਰਤ ਮੈਲ ਤੇ
ਸੁਰਤ ਮੈਲ ਤੇ ਦੈਂਤ ਰਚੇ ਜੁਗਤਾ।
ਜੁਗਤਾ। ਮਦ ਕੈਟਬ ਨਾਮ ਧਰੇ ਤਿਨ ਕੇ।
ਹੁਣ ਉਹ ਦੈਂਤ ਪੈਦਾ ਕਿਹਨੇ ਕੀਤੇ ਨੇ? ਦੈਂਤ ਦੁਰਮੱਤਾਂ ਪੈਦਾ ਕਰਦੀਆਂ ਨੇ, ਮਨਮੱਤਾਂ। Gurmat ਦੈਂਤ ਨਹੀਂ ਪੈਦਾ ਕਰਦੀ, ਦੈਂਤਾਂ ਦਾ ਨਾਸ਼ ਕਰਦੀ ਹੈ। ਬਸ ਆਹੀ ਗੱਲ ਹੈ, ਕੁਛ ਵੀ ਨਹੀਂ ਹੋ ਰਿਹਾ ਚ ਲੜਾਈ 'ਚ ਰੱਖਿਆ ਹੋਇਆ, ਇੱਥੇ ਹੀ ਸਮਾਪਤ ਹੋ ਗਈ ਲੜਾਈ। ਜੇ ਕੁਛ ਲਿਖਿਆ ਕੁਛ ਹੈ, ਸਮਝ ਕੁਛ ਲਿਆ, ਇਹਨੂੰ ਕਹਿੰਦੇ ਨੇ ਸੁਰਤ ਮੈਲ।
ਸਰੋਤ ਚ ਮੈਲ।
ਸਰੋਤ ਵਿੱਚ ਮੈਲ ਆ ਗਈ, ਸੁਣਨ 'ਚ ਮੈਲ ਆ ਗਈ।
ਸੁਣਨ ਚ ਫਰਕ,
ਸੁਣ ਯਾਰ ਬਹਿ ਗਏ।
ਹਾਂ, ਸੁਣਨ 'ਚ ਭੁਲੇਖਾ ਜਿਹੜਾ ਪਰ ਹੋ ਗਿਆ ਨਾ, ਉਹੀ ਮੈਲ ਨੇ ਇਹ ਪੁੱਠੀ ਬੁੱਧੀ ਕਰਤੀ।
ਸੁਣਨ ਚ ਭੁਲੇਖਾ,
ਇਹੀ ਹੋਇਆ ਹੈ ਸਾਡੇ, ਹੋਰ ਕੀ ਹੋਇਆ ਅੱਜ? ਇਹੀ ਹੋਇਆ ਹੈ, ਹੋਰ ਕੁਛ ਨਹੀਂ।
ਸੁਣ ਚ ਭੇਖਾ।
ਸੁਣਨ 'ਚ ਭੁਲੇਖਾ ਹੋਇਆ।
ਸੁਣ
ਸੁਰਤ ਮੈਲ ਤੇ ਦੈਂਤ ਰਚੇ ਜੁਗਤਾ।
ਜੁਗਤਾ।
ਆਏ ਜਿਹੜੇ ਜੁਗਤੀਆਂ ਦੱਸਦੇ ਨਾ ਨਾਮ ਜਪ ਦਬਣ ਦੀਆਂ ਜੁਗਤੀਆਂ, ਇਹ ਬੜੇ ਜੁਗਤੇ, ਇਹ ਸੁਰਤ ਮੈਲ ਤੇ ਪੈਦਾ ਹੋਏ ਨੇ ਦੈਂਤ।
ਮਧ ਕੈਟਬ ਨਾਮ।
ਜਿਹੜੇ ਸੰਤ ਬਤਾਉਂਦੇ ਨੇ ਜੁਗਤੀਆਂ ਨਾ ਨਾਮ ਜਪਣ ਦੀਆਂ, ਇਹ ਸਾਰੇ ਦੈਂਤ ਨੇ।
ਉਸੇ ਮੈਲ ਤੋਂ ਪੈਦਾ ਹੋਏ।
ਹਾਂ,
ਸੁਰਤ ਮੈਲ।
ਉਸੇ ਮੈਲ ਤੋਂ ਪੈਦਾ ਹੋਏ ਨੇ। ਦੈਂਤ ਕੌਣ ਹੋਏ? ਉਹ ਦੈਂਤ ਜਿਹੜੇ ਜਿਹਨਾਂ ਨੂੰ ਇਹ ਦੈਂਤ ਕਹਿੰਦੇ ਨੇ ਨਾ, ਉਹ ਇਹਨਾਂ ਦੀ ਗੱਲ ਨਹੀਂ ਮੰਨਦੇ, ਉਹਨੂੰ ਤਾਂ ਦੈਂਤ ਤਾਂ ਕਹਿੰਦੇ ਨੇ। ਉਹ ਇਹਨਾਂ ਨੂੰ ਗਾਲਾਂ ਕੱਢਦੇ ਨੇ ਤਾਂ ਦੈਂਤ ਕਹਿੰਦੇ ਨੇ। ਇਹਨਾਂ ਨੇ ਉਹਨਾਂ ਵੱਲ ਨੂੰ ਕਰਤਾ, ਲੋਕਾਂ ਨੂੰ ਅਸੀਂ ਤਾਂ ਧਾਰਮਿਕ ਹਾਂ, ਨਿਤਨੇਮ ਕਰਦੇ ਹਾਂ, ਉਹ ਕਰਦੇ ਹਾਂ, ਉਹ ਕਰਦੇ ਹਾਂ, ਦੇਖੋ ਗੁਰਦੁਆਰਾ ਬਣਾਇਆ, ਉਹ ਬਣਾਇਆ। ਇਹ ਇਹ ਲੋਕ ਸਾਨੂੰ ਬੁਰਾ ਕਹਿੰਦੇ ਨੇ, ਸੰਤਾਂ ਦੀ ਨਿੰਦਿਆ ਕਰਦੇ ਨੇ। ਪਰ ਪੰਛੀ ਨੇ ਬਹੁਤ ਸ਼ਾਤਰ ਦਿਮਾਗ ਹੈ ਲੋਕ, ਬਹੁਤ ਸ਼ਾਤਰ। ਲੋਕਾਂ ਨੂੰ ਇਹ ਲੱਗਦਾ ਸੱਚੀਓ ਧਾਰਮਿਕ ਨੇ। ਉਹ ਇਹ ਕਾਨੂੰਨ ਧਾਰਮਿਕ ਨੇ, ਅਧਰਮ ਇਹਨਾਂ ਦੇ ਸਿਰ ਤੇ ਖੜਾ। ਜਿੱਦਣ ਇਹਨਾਂ ਨੇ ਅਧਰਮ ਛੱਡਤਾ, ਧਰਮ ਰਹਿਣਾ ਹੀ ਨਹੀਂ ਸੰਸਾਰ 'ਚ। ਇਹਨਾਂ ਤੋਂ ਪੈਦਾ ਹੁੰਦਾ ਹੈ, ਰਿਐਕਸ਼ਨ ਹੁੰਦਾ ਹੈ ਇਹਨਾਂ ਦਾ। ਰਿਐਕਸ਼ਨ ਗਲਤ ਐਕਸ਼ਨ ਦਾ ਰਿਐਕਸ਼ਨ, ਜਿਹੜੇ ਦੂਏ ਲੋਕ ਇਹਨਾਂ ਦੇ ਖਿਲਾਫ ਨੇ, ਗਲਤ ਐਕਸ਼ਨ ਦਾ ਰਿਐਕਸ਼ਨ, ਉਹਦਾ ਇਹਨਾਂ ਦੇ ਰਿਐਕਸ਼ਨ ਤੇ ਪੈਦਾ ਹੋਏ ਨੇ। ਇਹਨਾਂ ਦੇ ਲੱਛਣ ਦੇਖੇ ਨੇ, ਉਹ ਤਾਂ ਹੀ ਕਹਿੰਦਾ ਨਾ ਜਿਹੜਾ ਬਾਬਾ Nanak ਕਹਿੰਦਾ ਪੈਦਲ ਤੁਰ ਕੇ ਦੁਨੀਆ ਗਾਹਤੀ, ਕੀ ਕਹਿੰਦਾ ਉਹ?
ਬੱਬੂ।
ਉਹ ਰਿਐਕਸ਼ਨ ਤੋਂ ਪੈਦਾ ਹੋਈ ਹੋਈ ਹੈ ਗੱਲ ਵੀ ਪੱਲੇ ਅੱਲੇ ਕੁਛ ਨਹੀਂ, ਗੱਡੀਆਂ ਨੂੰ ਲਾਲ ਬੱਤੀਆਂ ਲਾਈ ਫਿਰਦੇ ਹੋ ਤੁਸੀਂ। ਹਾਥੀ ਤਾਂ Nanak ਵੇਲੇ ਵੀ ਸੀ।
ਉਹਨੇ ਕਹਿੰਦਾ ਬੈਂਗਾ ਬਈ।
Nanak ਦਾ ਵਿਆਹ ਜਦ ਹੋਇਆ ਹਾਥੀ ਤੇ ਜੱਜ ਗਈ, ਹਾਥੀ ਤੇ ਚੜ੍ਹ ਕੇ ਗਿਆ, ਫਿਰ ਹਾਥੀ ਨੂੰ ਮਿਲਦਾ ਨਹੀਂ ਸੀ।
ਹੂੰ।
ਹੂੰ।
ਰਾਏ ਬੁਲਾਰੇ ਦਾ ਚੇਲਾ, ਕਿੰਨੀ ਜ਼ਮੀਨ,
ਹੂੰ।
ਪੰਜ ਹਜ਼ਾਰ ਏਕੜ ਜੋ ਹੁਣ Nanak ਦੇ ਨਾਲ ਜ਼ਮੀਨ ਬੋਲਦੀ ਹੈ। ਉਹ ਦੱਸਦਾ ਸੀ ਨਾ ਸੁਪਰੀਮ ਕੋਰਟ ਝਗੜਾ ਚੱਲਦਾ ਉਧਰ।
ਹੂੰ।
ਇਹਨੂੰ ਹਾਥੀ ਨਹੀਂ ਸੀ ਮਿਲਦਾ, ਇਹਨੂੰ ਖਰਚਾ ਨਹੀਂ ਸੀ ਮਿਲਦਾ।
ਨਨਕਾਣਾ ਸਾਹਿਬ।
ਨਹੀਂ, ਉਹ ਕਹਿੰਦਾ ਮੈਂ ਲੈਣਾ ਕਿਸੇ ਤੇ, ਮੈਂ ਆਪਣੀ ਮਰਜ਼ੀ ਕਰਨੀ ਹੈ,
ਗਰੀਬੀ ਕਦਾ।
ਮੈਂ ਕਿਸੇ ਨੂੰ ਨਹੀਂ ਚਾਹੁੰਦਾ ਵੀ ਕਿਸੇ ਨੂੰ ਹਿੱਸਾ ਦੇ ਦਾਂ। ਹਾਥੀ ਵਾਲਾ ਹਿੱਸਾ ਮੰਗੂਗਾ ਜੋ ਮੈਂ ਕਮਾਈ ਕਰਦਾ, ਮੈਂ ਹਾਥੀ ਨੂੰ ਪੱਠੇ ਕਿੱਥੋਂ ਪਾਊਂਗਾ?
ਹੂੰ।
ਕਿਸੇ ਦੇ ਅਧੀਨ ਹੋ ਜੂ ਮੈਂ ਤਾਂ,
ਹੂੰ।
ਮੈਂ ਤਾਂ ਅਧੀਨ ਹੋ ਜੂ। ਮੈਂ ਤਾਂ ਸਰੀਰ ਨੂੰ ਔਖਾ ਸਮਝਦਾ, ਸਰੀਰ ਦੇ ਅਧੀਨ ਹੋਇਆ ਹਾਂ, ਇਹਦੀ ਖੁਰਾਕ ਦੇ ਅਧੀਨ। ਹੋਰ ਮੈਂ ਹਾਥੀ ਰੱਖ ਲਾਂ, ਹਾਥੀ ਬਣਨਾ ਤਾਂ ਬੇਵਕੂਫੀ ਹੈ। ਤੂੰ ਕਹਿੰਦਾ ਹਾਥੀ ਬਣ ਲਿਆ, ਸਭ ਕੁਝ ਸੀ, ਘੋੜੇ ਸੀ, ਸਾਰੇ ਫਿਰਦੇ ਸੀ ਚੜੇ। ਇਹ ਨਹੀਂ ਹੈ ਵੀ ਉਦੋਂ ਕੋਈ ਥਾਂ ਨਹੀਂ, ਰਾਜੇ ਵੀ ਫਿਰਦੇ ਸੀ, ਪਰ ਨਹੀਂ ਜਿਹੜੇ ਚੰਗੇ ਹੋਏ ਨੇ ਸਾਰੇ ਪੈਦਲ ਤੁਰਦੇ ਰਹੇ ਨੇ। ਦੱਤਾਤਰੇਯ ਵੀ ਪੈਦਲ ਤੁਰਦਾ ਸੀ, ਮਹਾਤਮਾ ਬੁੱਧ ਦੇ ਸਾਰੇ ਚੇਲੇ ਪੈਦਲ ਤੁਰਦੇ ਰਹੇ ਨੇ। ਜਿਹੜੇ ਆਦਮੀ ਧਰਮ ਚਲਾਉਂਦੇ ਨੇ, ਚੰਗੇ ਹੁੰਦੇ ਨੇ, ਪੈਦਲ ਤੁਰਦੇ ਹੁੰਦੇ ਨੇ ਜਾਣ ਕੇ। ਇਹ ਜਵਾਬ ਨਹੀਂ ਹੈ ਵੀ ਉਦੋਂ ਸਾਧਨ ਨਹੀਂ ਸੀ, ਬਕਵਾਸ ਕਰਦੇ ਨੇ ਸਾਰੇ, ਹਰਾਮੀ ਨੇ, ਇਹ ਹਰਾਮ ਪੜ੍ਹਨ ਦੀਆਂ ਗੱਲਾਂ ਨੇ ਸਭ। ਇਹ ਤਾਂ ਹੋ ਜਾਂਦਾ ਨੇ, ਸਭ ਕੁਝ ਸੀ ਉਦੋਂ, ਕੀ ਨਹੀਂ ਸੀ? ਪਖੰਡਵਾਦ ਵਾਲੇ ਹਾਥੀ ਲਈ ਫਿਰਦੇ ਸੀ ਉਦੋਂ, ਜਿਨ੍ਹਾਂ ਦੇ ਖਿਲਾਫ ਹੈ Gurbani ਦੀਆਂ ਬਾਰਾਂ ਲਿਖੀਆਂ ਜਿਨ੍ਹਾਂ ਦੇ ਖਿਲਾਫ, ਉਦੋਂ ਹਾਥੀਆਂ ਦੇ ਜਿਹੜੇ ਫਿਰਦੇ ਸੀ, ਜਿਨ੍ਹਾਂ ਨੇ ਚਰਚਾ ਕੀਤੀ ਉਹਨਾਂ ਕੋਲ ਸਭ ਕੁਝ ਸੀਗਾ। ਜਿਨ੍ਹਾਂ ਨੇ ਸ੍ਰੀ ਚੰਦ ਨੂੰ ਖਰੀਦਿਆ ਉਹਨਾਂ ਕੋਲ ਸਭ ਕੁਝ ਸੀਗਾ। ਸ੍ਰੀ ਚੰਦ ਨੇ ਸੁਵਿਧਾਵਾਂ ਮੰਨ ਲਈਆਂ, ਉਹ ਸਾਰੀਆਂ ਸਹੂਲਤਾਂ ਲੈਣੀਆਂ ਮੰਨ ਲਈਆਂ, Guru Nanak ਨੇ ਨਹੀਂ ਮੰਨੀਆਂ। Guru Nanak ਨੂੰ ਕੋਈ ਨਹੀਂ ਸੀ ਪੁੱਛਦਾ ਹੁਣ, ਭਗਤਾਂ ਨੂੰ ਕੋਈ ਨਹੀਂ ਸੀ ਪੁੱਛਦਾ ਹੁਣ ਜੋ ਖਰੀਦੇ ਜਾਂਦੇ। ਉਹ ਸਭ ਕੁਝ ਜਾਣਦੇ ਹੁੰਦੇ ਨੇ। ਇਹ ਭੁੱਲੇ, ਇਹਨਾਂ ਨੂੰ ਕੀ ਭੁੱਲਿਆ ਹੋਇਆ ਹੁੰਦਾ, ਭਗਤਾਂ ਨੂੰ ਕੀ ਭੁੱਲਿਆ ਹੋਇਆ ਹੁੰਦਾ? ਉਹ ਤਾਂ ਸਭ ਕੁਝ ਜਾਣਦੇ। ਤਿੰਨ ਲੋਕ ਦਾ ਜਿਹਨੂੰ ਗਿਆਨ ਹੋਵੇ ਉਹਨੂੰ ਭੁੱਲਿਆ ਹੋਇਆ ਕੀ ਹੈ? ਤਿੰਨ ਲੋਕ ਦੇ ਗਿਆਨ ਤੋਂ ਬਾਅਦ ਗਾਹਾਂ ਦਾ ਕਪਾਟ ਖੁੱਲਦਾ ਹੈ। ਸੰਤੋਖੀ ਰਾਜੇ ਸੁਰੱਥ ਕੋਲ ਵੀ ਤਿੰਨ ਲੋਕ ਦਾ ਗਿਆਨ ਹੈ, ਰਾਜ ਛੱਡ ਕੇ ਆ ਕੇ ਬਹਿ ਗਿਆ ਉੱਥੇ, ਛੱਡ ਗਿਆ ਕਰਾਂ ਫਿਰ Nanak ਰਾਜ ਦਾ ਮਰਿਆ ਸੱਪ ਗਲ ਚ ਪਾ ਲਵੇ, ਪਾਗਲ ਹੈ ਉਹ, ਉਹ ਪਾਗਲ ਹੈ ਪਾ ਲਵੇ। ਇਹ ਸੰਤ ਪਾਈ ਫਿਰਦੇ ਨੇ, ਜਿਉਂਦੇ ਸੱਪ ਪਾਏ ਪਾਈ ਫਿਰਨ, ਸਾਨੂੰ ਕੀ ਹੈ? ਉਹ ਮਾਇਆ ਨਾਗਣੀਆਂ ਜਿਉਂਦੇ ਪਾਈ ਫਿਰਦੇ ਨੇ, ਪਾਈ ਫਿਰਨ ਜਿੰਨੇ ਮਰਜੀ, ਚਾਹੇ ਜੇਬਾਂ 'ਚ ਵੀ ਮਾਈ ਫਿਰਨ, ਸਾਨੂੰ ਕੀ ਲੱਗੇ? ਜਦ ਕੋਈ ਲੈ ਜਾਣਗੇ ਸੰਸਾਰ 'ਚ ਜਦ ਕਹਿਣ, ਜਾਂ ਪੱਲੇ ਪੈ ਜਾਵੇ ਇਹਨਾਂ ਦੇ ਕੁਛ ਜਦ ਕਹਿਣ, ਦਿਖਾਉਣ ਤੁਹਾਡੇ ਪੱਲੇ ਕੀ ਹੈ। ਕੁਛ ਨਹੀਂ ਪੈਣ ਲੱਗਿਆ ਪੱਲੇ ਇਹਨਾਂ ਦੇ। ਸੰਸਾਰ ਨੂੰ ਦੇਣ ਕੋਈ ਚੀਜ਼ ਦੇਣ, ਅਕਲ ਦੀ ਕੋਈ ਗੱਲ ਦੱਸਣ, ਫਿਰ ਮੰਨਾਂਗੇ। ਇਹਨੂੰ ਦਰਗਾਹ 'ਚੋਂ ਕੀ ਮਿਲਿਆ ਉਹ ਦਿਖਾਉਣ। ਹਾਂਜੀ
ਸੁਰਤ ਮੈਲ ਤੇ ਦੈਂਤ ਰਚੇ ਜੁਗਤਾ।
ਹਾਂ,
ਮਦ ਕੈਟਬ ਨਾਮ ਧਰੇ ਤਿਨ ਕੇ।
ਇਹਨਾਂ ਦੇ ਕੀ ਤੇ ਮਦ ਔਰ ਕੈਟਬ ਨਾਮ ਧਰਤੇ। ਮਦ ਕੌਣ ਹੁੰਦਾ? ਮਧੂ ਬਚਨ ਬੋਲਣ ਵਾਲਾ, ਉਹ ਕਦੇ ਨਾ ਬੋਲੇ ਕੌੜਾ।
ਕੌੜਾ
ਦੂਆ ਕੀ ਹੈ?
ਕੈਟਬ।
ਕੀਟ ਹੈ ਉਹ ਕੀੜਾ। ਕਿਤੇ ਕ੍ਰਿਸ਼ਨ ਸੇ ਕੀਟ ਕੋਟੇ ਬਣਾਏ, ਕਿਤੇ ਰਾਮ ਸੇ ਮੇਟੜਾ। ਰਾਮ ਜਿਹੜਾ ਮਧੂ ਹੈ, ਰਾਮ ਦੇ ਬਚਨ ਮਧੂ ਨੇ, ਕ੍ਰਿਸ਼ਨ ਦੇ ਬਚਨ ਕੀੜੇ ਵਰਗੇ ਨੇ, ਚੁੱਭਦੇ ਨੇ।